ਤੁਸੀਂ ਦੱਸੋ, ਸਾਡੀ ਕੁੜੀ ਆ, ਸਾਡੀ ਬੋਡੀ ਸਾਨੂੰ ਤਾਂ ਤੁਸੀਂ ਕੱਲ੍ਹ ਲੈ ਕੇ ਆਏ ਆ। ਤੁਸੀਂ ਬਾਹਰ ਆਓ, 2 ਮਿੰਟ ਬਾਹਰ ਆ ਜਾਓ ਤੁਸੀਂ। ਭਾਜੀ, ਗੱਡੀ ਨਹੀਂ ਤੋਰਨੀ ਜਿੰਨੇ ਤੱਕ ਅਸੀਂ ਨਹੀਂ ਕਹਿੰਦੇ। ਮੇਰੀ ਗੱਲ ਸੁਣ ਲਓ ਪ੍ਰਧਾਨ ਜੀ, ਇੱਧਰ ਬਾਊ ਜੀ ਦੇਖ ਲਓ। ਨਹੀਂ ਯਾਰ, ਇਹ ਹੁੰਦਾ ਠੀਕ ਆ, ਨਹੀਂ ਦੱਸਦੇ ਭਰਾਵਾ, ਇੱਥੇ ਸਾਰੇ ਜਾਮ ਲਾ ਲੈਣਾ ਜੀ। ਇਹ ਫੇਰ ਦੇਖੂਗੇ ਤੁਸੀਂ। ਇੱਕ ਮਿੰਟ ਰੁਕ ਜਾ, ਮੈਂ ਸਾਡਾ ਸਾਰਾ। ਨਹੀਂ, ਤੁਸੀਂ ਏਦਾਂ ਲੱਗੇ ਬੰਦੇ, ਬੋਡੀ ਸਾਡੀ ਤੁਸੀਂ ਬਾਹਰ ਆਓ ਜੀ, ਆਪੇ ਦੇਖਾਂਗੇ ਅਸੀਂ, ਜੋ ਕਰਨਾ ਜੀ ਆਪ ਦੇਖਾਂਗੇ। ਤੁਸੀਂ ਗੱਲ ਬੋਡੀ ਦਿੰਦੇ ਆ, ਤੁਸੀਂ ਬਾਹਰ ਆਓ ਜੀ, ਬੋਡੀ ਆਪ ਸੰਭਾਂਗੇ। ਭਾਜੀ, ਸਾਈਡ ਨੂੰ ਹੋ, ਬਾਹਰ ਕੱਢੋ ਇਹਨਾਂ ਨੂੰ। ਭਾਜੀ, ਬਾਹਰ ਕੱਢੋ, ਸਾਡੀ ਕੁੜੀ ਮਾਰਤੀ ਇਹਨਾਂ ਨੇ, ਅਸੀਂ ਕੱਲ ਇਹਨਾਂ ਨੂੰ ਦੇਖਣਾ।
ਭਾਜੀ, ਏਦਾਂ ਨਹੀਂ ਜਾਣ
ਅਸੀਂ ਪ੍ਰਸ਼ਾਸਨ ਨੂੰ ਥੋੜੀ ਦੇਖੀ ਜਾਣਾ, ਬੋਡੀ ਨਾਲ ਹੀ ਆਪਾਂ ਉੱਥੇ ਚੱਲਾਂਗੇ। ਤੁਸੀਂ ਛੱਡੋ ਇਹਨਾਂ ਨੂੰ, ਬਾਹਰ ਕੱਢੋ।
ਤੁਸੀਂ ਇਹਨਾਂ ਨੂੰ ਬਾਹਰ ਕੱਢ ਦਿਓ, ਬੋਡੀ ਆਪਾਂ ਲੈ ਕੇ ਜਾਂਦੇ ਹਾਂ। ਇਹਨਾਂ ਨੂੰ ਬਾਹਰ ਕੱਢੋ।
ਸਾਹਿਬ, ਬਾਹਰ ਆ ਜਾਓ, ਸਾਡਾ ਇਮਤਿਹਾਨ ਨਾ ਲਓ। ਤੁਸੀਂ ਸਾਨੂੰ ਅੰਦਰ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਜੇ ਤੁਹਾਡੀ ਕੁੜੀ ਹੁੰਦੀ ਫੇਰ ਕਰਦੇ, ਜੇ ਤੇਰੀ ਕੁੜੀ ਹੁੰਦੀ ਫੇਰ? ਨਹੀਂ ਨਹੀਂ, ਤੇ ਬਾਹਰ ਆ।
ਫੇਰ ਤੁਸੀਂ ਬਾਹਰ ਆਓ।
ਬਾਹਰ ਆ, ਅਸੀਂ ਆਪੇ ਦੇਖ ਲਾਂਗੇ। ਬਾਹਰ ਆ ਤੂੰ, ਬੋਡੀ ਦੇ। ਉਹੀ ਗੱਲਾਂ ਕਰਨ ਡਏ ਤੁਸੀਂ, ਨਿਆਣੇ ਸਮਝਿਆ ਤੁਸੀਂ?
ਯਾਰ, ਗੱਡੀ ਲਿਆ ਬਾਹਰ।
ਹਾਂ। ਸਾਡੀ ਕੁੜੀ ਮਾਰਤੀ। ਉਹ ਤੇਰਾ ਭਰਾ, ਕੀ ਸੁਣੀ ਹੈ ਤੇਰੀ? ਕੀ ਸੁਣੀ ਹੈ ਤੇਰੀ? ਕੀ ਸੁਣੀ ਹੈ? ਕੀ ਸੁਣੀ ਹੈ? ਬਾਹਰ ਆ ਜਾ, ਇਹ ਤੋਂ ਪਹਿਲਾਂ ਕਿ ਸਾਡਾ ਆਪਣਾ ਆਪ ਬਾਹਰ ਹੋ ਜਾਵੇ। ਮੈਂ ਪਹਿਲੇ ਤਾਂ ਪਰੇ ਹੋਵੇ ਤੂੰ, ਬੋਡੀ ਕਿਉਂ ਰੱਖੀ ਤੂੰ?
ਯਾਰ, ਗੱਡੀ
ਹੈਂ? ਕਿਉਂ ਰੱਖੀ? ਕਿਉਂ ਰੱਖੀ ਬੋਡੀ? ਬੋਡੀ ਕਿਉਂ ਰੱਖੀ ਤੂੰ? ਬਾਹਰ ਕੱਢੋ ਬੋਡੀ, ਬਾਹਰ ਕੱਢੋ ਜੀ, ਕੱਢੋ ਬੋਡੀ ਬਾਹਰ। ਗੱਡੀ ਮੰਗਾਈ ਆ। ਗੱਡੀ ਕਿੱਥੇ? ਇੱਥੇ ਲੈ ਗਿਆ। ਗੱਡੀ। ਇੱਕ ਮਿੰਟ, ਬੋਡੀ ਬਾਹਰ। ਉਹ ਇੱਥੇ ਰੱਖ ਦਿਓ ਬੋਡੀ, ਇੱਥੇ ਰੱਖੋ ਬੋਡੀ। ਪਰਚਾ ਦਿੰਦੇ ਆ ਉਹਨਾਂ ਦੇ, ਜਿੰਨੇ ਤੱਕਰ ਬੰਦੇ ਫੜ ਕੇ ਨਹੀਂ ਇਹ ਲਿਆਉਂਦੇ ਥਾਣੇ, ਉਨੇ ਤੱਕਰ ਅਸੀਂ ਸੰਸਕਾਰ ਨਹੀਂ ਕਰਨਾ। ਜਿੰਨੇ ਤੱਕਰ ਬੰਦੇ ਤੁਸੀਂ ਥਾਣੇ ਲੈ ਆਓ, ਅਸੀਂ ਸੰਸਕਾਰ ਨਾਲ ਹੀ ਕਰ ਦਾਂਗੇ। ਠੀਕ ਆ ਜੀ, ਚਲੋ ਚਲੋ, ਮੇਰੀ ਗੱਲ ਸੁਣੋ, ਚਲੋ ਮੈਂ ਨਾਲ ਚੱਲਦਾ ਭਾਜੀ, ਚਲੋ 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 ਚਲੋ, ਮੈਂ ਕਿਹਾ ਚਲੋ ਚਲੋ, ਬੋਡੀ ਰੱਖੋ। ਮੇਰੀ ਗੱਲ ਸੁਣੋ ਪਹਿਲਾਂ। ਇੱਕ ਮਿੰਟ ਭਾਜੀ।
ਇਹ ਸਾਰਾ ਹਿਸਾਬ ਲੈ ਲੈ ਸਾਰਾ।
ਇੱਕ ਮਿੰਟ,
ਸਾਰਾ ਹਿਸਾਬ ਲੈ ਲੈ।
ਚਲੋ, ਬੋਡੀ ਲੈ ਕੇ ਗੱਡੀ 'ਚ ਰੱਖੋ, ਬੋਡੀ ਲੈ ਕੇ।
ਤੇ ਇਹਨਾਂ ਨੇ ਕੁੜੀ ਜਿੱਦਾਂ ਮਤਲਬ ਕੁੜੀ ਦੇ ਰਿਲੇਸ਼ਨ, ਕੁੜੀ ਦੇ ਘਰ ਵਾਲੇ ਦੇ ਰਿਲੇਸ਼ਨ ਸੀਗੇ ਜੀ ਉਹਦੇ ਨਾਲ, ਆਪਣੇ ਉਹਦੀ ਚਾਚੀ ਦੇ ਨਾਲ, ਮੁੰਡੇ ਦੇ ਉਹਦੇ ਰਿਲੇਸ਼ਨ ਸੀਗੇ ਉਹਦੀ ਚਾਚੀ ਦੇ ਨਾਲ। ਤੇ ਕੁੜੀ ਨੂੰ ਪਤਾ ਲੱਗਾ, ਉਹ ਕੁੜੀ ਨੇ ਵਿਰੋਧ ਕੀਤਾ, ਆਪਣੇ ਮਾਪਿਆਂ ਨੂੰ ਦੱਸਣਾ ਚਾਹਿਆ। ਇਹਨਾਂ ਨੇ ਉਹਨਾਂ ਦੇ ਸਿਰ 'ਚ ਵੀ ਸੱਟਾਂ ਮਾਰੀਆਂ ਤੇ ਕੁੜੀ ਨੂੰ ਦਵਾਈ ਪਿਲਾ ਕੇ ਕੁੜੀ ਦੀ ਡੈਥ ਹੋ ਗਈ ਹੈ। ਬੋਡੀ ਸਾਡੇ ਕੋਲ ਹੈ ਜੀ, ਜਿੰਨੇ ਤੱਕ ਇਨਸਾਫ ਨਹੀਂ ਮਿਲਦਾ।
ਕੀ ਨਾਮ ਵਗੈਰਾ ਕੀ ਹੈ ਜੀ ਬੋਡੀ ਜਿਹੜਾ ਬੰਦਾ
ਨਾਮ ਪੁੱਛਦਾ, ਜਿਹੜਾ ਮੁੰਡੇ ਦੀ ਭੈਣ ਆ, ਉਹ ਮੇਰਾ ਫਰੈਂਡ ਆ, ਉਹਨਾਂ ਲਖਵੀਰ ਆ ਜੀ।
ਨਹੀਂ, ਕਦੋਂ ਦਾ ਮਾਮਲਾ ਹੈ ਸਾਰਾ, ਕਦੋਂ
ਇਹ ਜੀ 2 ਦਿਨ ਹੋ ਗਏ ਜੀ।
ਵਿਆਹੀ ਕਿੱਥੇ ਸੀ ਕੁੜੀ ਬਾਈ?
ਕੁੜੀ ਜੀ ਰਾਵਲਪਿੰਡੀ।
ਕਿਹੜੇ ਪਿੰਡ ਦਾ ਜੀ?
ਹਾਂਜੀ।
ਕਿਹੜੇ ਪਿੰਡ ਦੇ?
ਇਹ ਸ਼ੈਪੂਰੀ ਤੋਂ ਜੀ।
ਸ਼ੈਪੂਰੀ।
ਸ਼ੈਪੂਰੀ ਤੋਂ ਹੀ ਹੈ ਨਾ।
ਤੇ ਵਿਆਹੀ ਕਿਹਦੇ ਨਾਲ, ਉਹਦਾ ਮੁੰਡੇ ਦਾ ਕੋਈ ਨਾਮ?
ਮੈਂ ਜੀ ਹਜੇ ਇੰਨਾ ਕੰਫਰਮ ਨਹੀਂ, ਮੈਂ ਤੁਹਾਨੂੰ ਸਾਰੀ ਜਾਣਕਾਰੀ ਅੱਧੇ ਪੌਣੇ ਘੰਟੇ ਬਾਅਦ ਦੇ ਹੁਣ ਅਸੀਂ ਰਾਵਲਪਿੰਡੀ ਥਾਣੇ ਚੱਲੇ ਆ ਜੀ, ਉੱਥੇ ਅਸੀਂ ਪਰਚਾ ਦਰਜ ਕਰਾਵਾਂਗੇ।
ਤੇ ਹੁਣ ਕੀ ਮਾਮਲਾ?
24 ਘੰਟੇ ਦੇ ਅੰਦਰ ਅੰਦਰ ਜੇ ਇਹਨਾਂ ਨੇ ਫੜ ਲਿਆ ਤਾਂ ਠੀਕ ਹੈ ਦੋਸ਼ੀਆਂ ਨੂੰ, ਨਹੀਂ ਤਾਂ ਅਸੀਂ ਫੇਰ ਬੋਡੀ ਲੈ ਕੇ ਉੱਥੇ ਉਨੇ ਤੱਕ ਸੰਸਕਾਰ ਨਹੀਂ ਕਰਨੇ ਜਿੰਨੇ ਤੱਕ ਬੋਡੀ ਸਾਡੂ ਉਹ ਦੋਸ਼ੀ ਨਹੀਂ ਫੜੇ ਜਾਂਦੇ।
ਨਹੀਂ, ਹੁਣ SHO ਸਾਹਿਬ ਨਾਲ ਗੱਲਬਾਤ ਹੋਈ ਆ? ਨਹੀਂ, SHO ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ? ਕੀ
SHO ਸਾਹਿਬ ਨਾਲ ਜੀ, ਮੇਜਰ ਸਾਹਿਬ ਜੀ ਨੇ ਸਾਨੂੰ ਭਰੋਸਾ ਦਿੱਤਾ ਆ ਕਿ ਅਸੀਂ ਪਰਚਾ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ। ਜੇ ਉਹਨਾਂ 24 ਘੰਟੇ ਦੇ ਵਿੱਚ ਵਿੱਚ ਬੰਦੇ ਫੜਨਗੇ, ਫੜਨ ਤੋਂ ਬਾਅਦ ਅਸੀਂ ਨਾਲ ਹੀ ਆਵਾਂਗੇ। ਜੇ ਇਹਨਾਂ ਨੇ ਨਹੀਂ ਫੜੇ, ਫਿਰ ਅਸੀਂ ਫੇਰ ਬੋਡੀ ਉੱਤੇ ਲੈ ਕੇ ਸੰਘਰਸ਼ ਕਰਾਂਗੇ। ਠੀਕ ਹੈ ਜੀ।
ਆਪਣਾ
ਭਾਈ, ਕੀ ਨਾਮ ਹੈ ਤੁਹਾਡਾ?
ਹਾਂਜੀ ਭਾਈ, ਮੇਰਾ ਨਾਮ ਜਤਿੰਦਰ ਰਾਮ ਹੈ ਜੀ।
ਕਿੱਥੇ ਰਹਿਣ ਵਾਲੇ ਆ?
ਮੈਂ ਜੀ ਸ਼ਾਮ ਨਗਰ ਫਗਵਾੜਾ।
ਕੀ ਮਾਮਲਾ ਜਿਹੜਾ ਆਪਾਂ ਅੱਜ ਜਾਮ ਲਾਇਆ?
ਸਾਡੀ ਭੈਣ ਨੂੰ ਨਾ 2.5 ਕੁ ਸਾਲ ਹੋ ਗਏ ਸੀ ਵਿਆਹ ਹੋਏ ਨੂੰ। ਇਹਦਾ ਥੋੜਾ ਘਰ ਵਿੱਚ ਕਲੇਸ਼ ਸੀਗਾ ਤੇ ਉਹਦਾ ਉਸ ਮੁੰਡੇ ਦੀ, ਜਿਹੜਾ ਆਪਣਾ ਪ੍ਰਾਹੁਣਾ ਨਾ, ਉਹਦੀ ਕਿਤੇ ਉਹਦੀ ਚਾਚੀ ਦੇ ਨਾਲ ਕੋਈ ਗੱਲਬਾਤ ਸੀਗੀ, ਕੋਈ ਚਲੋ ਗਲਤ ਰਿਲੇਸ਼ਨ ਸੀਗੀ। ਉਹਨੂੰ ਪਤਾ ਲੱਗ ਗਿਆ ਕੁੜੀ ਨੂੰ। ਉਸ ਤੋਂ ਬਾਅਦ ਭਾਜੀ ਉਹਨਾਂ ਨੇ ਸਾਡੀ ਕੁੜੀ ਨਾਲ ਧੱਕਾ ਕੀਤਾ, ਜ਼ਹਿਰ ਪਾਈ ਆ। ਕਹਿੰਦੇ ਮੁੰਡੇ ਨੇ ਜ਼ਿਆਦਾ ਪੀਤੀ ਆ, ਕੁੜੀ ਨੇ ਘੱਟ ਪੀਤੀ ਆ। ਕੁੜੀ ਦੀ ਡੈਥ ਹੋ ਗਈ ਆ ਕੱਲ ਦੁਪਹਿਰ ਦੀ ਜੀ। ਮੁੰਡਾ ਹਾਲੇ ਤੱਕ ਬਿਲਕੁਲ ਸਹੀ ਆ, ਉਹਦੇ ਸਿਰ 'ਚ ਵੀ ਇੱਥੇ ਸੱਟ ਸੀਗੀ ਜੀ।
ਅੱਛਾ ਜੀ।
ਤੇ ਉਹਨਾਂ ਧੱਕਾ ਕੀਤਾ ਗਿਆ ਹੈ।
ਕੁੜੀ ਦਾ ਨਾਂ ਕੀ ਆ?
ਕੁੜੀ ਦਾ ਨਾਮ ਮੁਸਕਾਨ ਹੈ।
ਕਿਹੜੀ ਜਗ੍ਹਾ ਵਿਆਹੀ ਹੋਈ ਸੀ?
ਰਾਵਲਪਿੰਡੀ ਜੀ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ।
ਉਹ ਇਹਦੇ ਘਰ ਵਾਲੇ ਦਾ ਕੀ ਨਾਮ ਸੀ?
ਸਨੀ ਜੀ।
ਅੱਛਾ ਜੀ, ਤੁਹਾਨੂੰ ਕੀ ਲੱਗਦਾ ਕਿ ਇਹਨੂੰ ਕੁੜੀ ਨੂੰ ਮਾਰਿਆ ਗਿਆ ਹੈ?
ਭਾਜੀ ਮਾਰਿਆ ਗਿਆ ਆ ਤੇ ਉਸ ਤੋਂ ਬਾਅਦ ਭਾਜੀ ਜ਼ਹਿਰ ਪਾਈ ਗਈ ਆ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਕੁੜੀ ਦੇ?
ਵਿਆਹ ਦੇ 2 ਤੋਂ 2.5 ਸਾਲ ਹੋ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਇਹੀ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੀ ਵੀ ਇਹਨਾਂ ਦੀ ਫੈਮਿਲੀ ਹੈਗੀ, ਉਹਨੂੰ ਕੇਸ ਕਰਨਾ ਚਾਹੀਦਾ, ਅੰਦਰ ਦਿੱਤੇ ਜਾਣੇ ਚਾਹੀਦੇ ਆ।
ਠੀਕ ਹੈ।